ਇਹ ਫੋਟੋ ਤੁਸੀਂ ਮੇਰੇ ਖਿਆਲ 'ਚ ਸਾਰੇ ਹੀ ਜਾਣਦੇ ਹੋਵੋਗੇ ਵੀ ਕਿਸ ਇਨਸਾਨ ਦੀ ਹੈ ਨਾ, ਵੀਰੱਪਣ। ਅਸਲ ਦੇ ਵਿੱਚ ਇਹਦਾ ਨਾਮ ਕੀ ਸੀ ਕਿ ਤਿੰਨ ਰਾਜਾਂ ਦੀ ਪੁਲਿਸ ਇਸ ਨੇ ਕਮਲੀ ਕਰਕੇ ਰੱਖੀ ਸੀ। ਕਰੋੜਾਂ ਰੁਪਈਆ ਸਰਕਾਰ ਦਾ ਖਰਾਬ ਹੋਇਆ ਇਸ ਨੂੰ ਫੜਨ ਦੇ ਲਈ ਤੇ 15 ਤੋਂ ਵੱਧ ਕਰੋੜ ਦਾ ਇਨਾਮ ਰੱਖਿਆ ਗਿਆ ਸੀ ਇਸ ਦੇ ਸਿਰ ਤੇ। ਆਖਰਕਾਰ ਇਸ ਦੇ ਵਿੱਚ ਐਸਾ ਕੀ ਸੀ ਤੇ ਫੜਿਆ ਕਿਵੇਂ ਜਾਂਦਾ ਇਹ? ਲਗਭਗ 200 ਤੋਂ ਵੱਧ ਪੁਲਿਸ ਵਾਲਾ ਮਾਰਿਆ ਸੀ ਇਹਨੇ ਤੇ ਹਜ਼ਾਰਾਂ ਤੋਂ ਵੱਧ ਹਾਥੀ ਮਾਰ ਕੇ ਉਹਨਾਂ ਦਾ ਦੰਦਾਂ ਨਾਲ ਵਪਾਰ ਕੀਤਾ ਸੀ ਤੇ ਚੰਦਨ ਦੀ ਤਸਕਰੀ ਕੀਤੀ ਸੀ। ਕਿੰਨੇ ਕਰੋੜਾਂ ਦੀ ਕੀਤੀ ਸੀ ਤੇ ਅੱਜ ਕੱਲ੍ਹ ਇਹਦੀ ਔਲਾਦ ਕਿਹੜੀ ਪਾਰਟੀ ਦੇ ਵਿੱਚ ਆ? ਗੱਲ ਕਰਾਂਗੇ ਜੀ ਵੀਰੱਪਣ, ਕੋਸੇ ਮੋਨੋਸਵਾਮੀ ਵੀਰੱਪਣ। ਅਸਲ ਦੇ ਵਿੱਚ ਨਾਮ ਇਹਦਾ ਇਹ ਸੀਗਾ। ਵੀਰੱਪਣ ਦੀ ਗੱਲ ਕਰੀਏ, ਇਹ ਹੈਗਾ ਜੀ 18 ਜਨਵਰੀ 1952 ਨੂੰ ਮਦਰਾਸ ਦੇ ਇੱਕ ਪਿੰਡ ਦੇ ਵਿੱਚ ਇਹਦਾ ਜਨਮ ਹੁੰਦਾ ਤੇ ਬਚਪਨ ਤੋਂ ਹੀ ਇਹ ਜੁਰਮ ਦੀ ਦੁਨੀਆ ਦੇ ਵਿੱਚ ਐਂਟਰ ਹੋ ਜਾਂਦਾ। ਬਚਪਨ ਦੇ ਵਿੱਚ ਚਾਚੇ ਨਾਲ, ਚਾਚਾ ਇਹਦਾ ਕਰਦਾ ਸੀਗਾ ਤਸਕਰੀ ਹਾਥੀ ਦੇ ਦੰਦਾਂ ਦੀ। ਹਾਥੀਆਂ ਨੂੰ ਮਾਰ ਕੇ ਜੰਗਲਾਂ ਚੋਂ ਲੱਭ ਕੇ ਉਹਨਾਂ ਦੇ ਦੰਦ ਵੇਚੇ ਜਾਂਦੇ ਸੀਗੇ ਤੇ ਉਸੇ ਕੰਮ 'ਚ ਇਹ ਪੈ ਗਿਆ। ਪਰ ਬਾਅਦ ਦੇ ਵਿੱਚ ਚਾਚੇ ਨਾਲ ਲੜ ਪਿਆ ਇਹ ਤੇ ਉਸ ਤੋਂ ਬਾਅਦ ਆਪ ਹੀ ਕਰਨ ਲੱਗ ਜਾਂਦਾ ਤੇ ਇਹ ਹਾਥੀਆਂ ਦੇ ਨਾਲ ਨਾਲ ਜਿਹੜਾ ਚੰਦਨ ਹੁੰਦਾ, ਚੰਦਨ ਦੀ ਵੀ ਤਸਕਰੀ ਕਰਨ ਲੱਗ ਜਾਂਦਾ। ਤੇ ਕਹਿੰਦੇ ਨੇ ਵੀ 100-200 ਹਾਥੀ ਨਹੀਂ, ਲਗਭਗ 3000 ਦੇ ਤਕਰੀਬਨ ਇਹਨੇ ਹਾਥੀ ਮਾਰਤਾ ਸੀ ਤੇ ਕਿਸੇ ਟਾਈਮ ਜੰਗਲ ਖਾਲੀ ਕਰਤਾ ਸੀ ਬਿਲਕੁਲ। ਇੱਕ ਫੋਰੈਸਟ ਅਧਿਕਾਰੀ ਸੀ, ਜੰਗਲੀ ਮਹਿਕਮੇ ਦਾ ਪੁਲਿਸ ਵਾਲਾ ਸੀਗਾ, ਉਸ ਨੇ ਇਸ ਨੂੰ ਗ੍ਰਿਫਤਾਰ ਕਰਨਾ ਚਾਹਿਆ ਤੇ ਗ੍ਰਿਫਤਾਰ ਕਰ ਵੀ ਲੈਂਦਾ ਉਹ, ਪਰ ਇਹ ਆਪਦੀ ਸੂਝ-ਬੂਝ ਦੇ ਨਾਲ ਭੱਜ ਜਾਂਦਾ ਤੇ ਭੱਜਣ ਤੋਂ ਬਾਅਦ ਇਹ 17 ਸਾਲਾਂ ਦਾ ਹੀ ਹੁੰਦਾ ਪਹਿਲੀ ਵਾਰੀ ਜਦੋਂ ਗ੍ਰਿਫਤਾਰ ਹੁੰਦਾ ਤੇ ਬਾਹਰ ਆ ਕੇ ਦੁੱਗਣੀ ਰਫ਼ਤਾਰ ਦੇ ਨਾਲ ਇਹ ਤਸਕਰੀ ਕਰਦਾ ਤੇ ਉਸ ਅਧਿਕਾਰੀ ਨੂੰ ਲੱਭ ਕੇ ਉਹਨੂੰ ਮਾਰ ਦਿੰਦਾ। ਜੇ ਕੋਈ ਮੁਖਬਰ ਮਿਲਦਾ ਇਹਨੂੰ, ਉਸ ਨੂੰ ਵੀ ਮਾਰ ਦਿੰਦਾ, ਜੇ ਕੋਈ ਪੁਲਿਸ ਵਾਲਾ ਅੜਦਾ, ਉਹਨੂੰ ਵੀ ਮਾਰ ਦਿੰਦਾ। 1987 ਦੇ ਵਿੱਚ ਇੱਕ ਚਿੰਦਾਵਰਮ ਨਾਂ ਦਾ ਇੱਕ ਪੁਲਿਸ ਅਧਿਕਾਰੀ, ਉਹ ਕਹਿੰਦਾ ਮੈਂ ਫੜੂੰਗਾ, ਪਰ ਇਹਦੇ ਤੱਕ ਇਹਦਾ ਨੈਟਵਰਕ ਹੁੰਦਾ ਜਿਹੜਾ ਨਾ ਮੁਖਬਰਾਂ ਦਾ, ਉਹ ਇੰਨਾ ਕੁ ਸਟਰੋਂਗ ਹੁੰਦਾ, ਇਹਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿਹੜਾ ਪੁਲਿਸ ਅਧਿਕਾਰੀ ਮੈਨੂੰ ਫੜਨ ਆ ਰਿਹਾ ਤੇ ਉਸ ਨੂੰ ਵੀ ਮਾਰ ਦਿੰਦਾ। ਉਸ ਤੋਂ ਬਾਅਦ ਇੱਕ ਹੋਰ IFS ਅਧਿਕਾਰੀ ਹੁੰਦਾ ਜਿਹਦਾ ਨਾਂ ਹੁੰਦਾ ਜੀ ਸ੍ਰੀ ਨਿਵਾਸਨ। ਸ੍ਰੀ ਨਿਵਾਸਨ ਨਾਂ ਦਾ ਬੰਦਾ ਪਲਾਨ ਬਣਾਉਂਦਾ ਵੀ ਮੈਂ ਇਹਨੂੰ ਫੜੂੰਗਾ ਤੇ ਉਹ ਫੜ ਵੀ ਲੈਂਦਾ ਇਹਨੂੰ। ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਨ ਤੋਂ ਬਾਅਦ ਇਹ ਪੁਲਿਸ ਅਧਿਕਾਰੀ ਜਿਹੜੇ ਕਿ ਜੇਲ੍ਹ ਨੂੰ ਜਾ ਰਹੇ ਹੁੰਦੇ ਨੇ ਤੇ ਰਾਹ ਦੇ ਵਿੱਚ ਇਹ ਨਾਲਦਿਆਂ ਨੂੰ ਕਹਿੰਦਾ, ਪੁਲਿਸ ਵਾਲਿਆਂ ਨੂੰ ਕਹਿੰਦਾ ਵੀ ਮੈਨੂੰ ਤੇਲ ਲਿਆ ਦਿਓ, ਮੇਰਾ ਸਿਰ ਦਰਦ ਹੋ ਰਿਹਾ, ਵੀ ਮੈਂ ਸਿਰ ਤੇ ਰੱਖਣਾ ਤੇਲ ਮਲਣਾ। ਪੁਲਿਸ ਵਾਲੇ ਇਹਦੀ ਚਾਲ ਨੂੰ ਸਮਝਦੇ ਨਹੀਂ, ਉਹ ਇਹਨੂੰ ਤੇਲ ਦੇ ਦਿੰਦੇ ਨੇ ਤੇ ਉਸ ਤੋਂ ਬਾਅਦ ਇਹ ਤੇਲ ਦਾ ਹੀ ਕਰਦਾ, ਹੱਥਕੜੀਆਂ ਲੂਜ਼ ਕਰ ਲੈਂਦਾ ਤੇਲ ਮਸਲ ਮਸਲ ਕੇ ਤੇ ਉੱਥੋਂ ਬਚ ਕੇ ਭੱਜ ਜਾਂਦਾ। ਉਸ ਤੋਂ ਬਾਅਦ ਆ ਕੇ ਆਪਦੇ ਭਰਾ ਦੇ ਨਾਲ, ਅਰਜੁਨ ਨਾਂ ਦਾ ਭਰਾ ਹੁੰਦਾ, ਉਹਨੂੰ ਕਹਿੰਦਾ ਵੀ ਤੂੰ ਐਂ ਕਰ ਉਸ ਅਧਿਕਾਰੀ ਕੋਲੇ ਜਾ, ਪੁਲਿਸ ਵਾਲੇ ਕੋਲੇ, ਉਹਨੂੰ ਕਹਿ ਵੀ ਵੀਰੱਪਣ ਸਰੈਂਡਰ ਕਰਨਾ ਚਾਹੁੰਦਾ। ਅਸਲ ਦੇ ਵਿੱਚ ਇਹਦਾ ਪਲਾਨ ਹੁੰਦਾ। ਇਹਦਾ ਭਰਾ ਇੱਦਾਂ ਹੀ ਕਰਦਾ, ਸ਼੍ਰੀਨਿਵਾਸਨ ਕੋਲੇ ਜਾ ਕੇ ਕਹਿੰਦਾ ਵੀ ਮੇਰਾ ਭਰਾ ਸਰੈਂਡਰ ਕਰਨਾ ਚਾਹੁੰਦਾ। 1991 ਦੇ ਵਿੱਚ ਇਹਨਾਂ ਦਾ ਆਹਮਣਾ ਸਾਹਮਣਾ ਹੁੰਦਾ ਤੇ ਉਸ ਆਹਮਣੋ ਸਾਹਮਣੇ ਦੇ ਵਿੱਚ ਉਹਨੂੰ ਤਾਂ ਐਂ ਸੀ ਵੀ ਸਰੈਂਡਰ ਕਰੂ, ਪਰ ਇਹ ਉਹਦੇ ਗੋਲੀਆਂ ਮਾਰਦਾ ਤੇ ਉਸ ਤੋਂ ਬਾਅਦ ਉਸ ਦੇ ਸਿਰ ਨੂੰ ਕੱਟ ਕੇ ਉਹਦੇ ਨਾਲ ਫੁੱਟਬਾਲ ਖੇਡਦਾ। ਹੁਣ ਪੁਲਿਸ ਵਾਲੇ ਤੇ ਹੋਰ ਅੱਡੀ ਚੋਟੀ ਦਾ ਜ਼ੋਰ ਲਾ ਦਿੰਦੇ ਆ ਵੀ ਇਸ ਬੰਦੇ ਨੂੰ ਫੜਨਾ ਹੀ ਫੜਨਾ, ਪਰ ਇਹ ਬੰਦਾ ਹਾਥੀ ਦੇ ਦੰਦਾਂ ਦੀ ਤਸਕਰੀ ਤੇ ਚੰਦਨ ਦੀ ਤਸਕਰੀ ਕਰਦਾ ਹੀ ਰਹਿੰਦਾ ਤੇ ਨਾਲ ਨਾਲ ਕਿਡਨੈਪਿੰਗ ਵੀ ਕਰਦਾ। ਤੇ ਸਭ ਤੋਂ ਪਹਿਲੀ ਕਿਡਨੈਪਿੰਗ ਕਰਦਾ ਇਹ ਕਰਨਾਟਕ ਦੇ ਇੱਕ ਗ੍ਰੇਨਾਈਟ ਦੀ ਖਦਾਨ ਹੁੰਦੀ ਆ, ਉਹਦੇ ਮਾਲਕ ਦੇ ਮੁੰਡੇ ਦੀ ਕਿਡਨੈਪਿੰਗ ਕਰਦਾ ਤੇ 1 ਕਰੋੜ ਦੀ ਮੰਗ ਕਰਦਾ, ਪਰ 15 ਲੱਖ ਦੇ ਲੈ ਦੂ ਕੇ ਗੱਲ ਮੁੱਕ ਜਾਂਦੀ ਹੈ ਤੇ ਉਹਨੂੰ ਛੱਡ ਦਿੰਦਾ। ਉਸ ਤੋਂ ਬਾਅਦ ਜਦੋਂ ਉਹਨੂੰ ਛੱਡ ਦਿੰਦਾ ਤੇ ਉਸ ਤੋਂ ਬਾਅਦ ਇਹਦੇ ਲਈ ਇੱਕ ਸਪੈਸ਼ਲ ਟਾਸਕ ਫੋਰਸ ਬਣਾਈ ਜਾਂਦੀ ਜਿਹੜੀ ਕਿ ਸਿਰਫ ਇਸ ਨੂੰ ਫੜੂਗੀ। ਤੇ ਹਰੀ ਕ੍ਰਿਸ਼ਨਾ ਨਾਂ ਦਾ ਇੱਕ ਪੁਲਿਸ ਅਧਿਕਾਰੀ ਨੂੰ ਫੜਨ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਵੀ ਮਾਰ ਦਿੰਦਾ। ਉਸ ਤੋਂ ਬਾਅਦ ਇੱਕ ਪੁਲਿਸ ਅਧਿਕਾਰੀ ਹੁੰਦਾ IPS Shakeel Ahmad, ਉਸ ਨੂੰ ਥਾਣੇ ਦੇ ਵਿੱਚ ਜਾ ਕੇ ਉਹਦੇ ਸਣੇ 5 ਸਿਪਾਹੀ ਹੋਰ ਨੂੰ ਮਾਰ ਦਿੰਦਾ। ਹੁਣ ਸਰਕਾਰ ਨਵੀਂ ਯੋਜਨਾ ਬਣਾਉਂਦੀ ਹੈ, ਜਿਹੜੀ BSF ਹੁੰਦੀ ਆ, ਬਾਰਡਰ ਸਿਕਿਉਰਿਟੀ ਫੋਰਸ, ਉਸ ਨੂੰ ਇਸ ਵਿੱਚ ਲਿਆਉਂਦੀ ਆ ਤੇ ਤੈਨਾਤ ਕਰ ਦਿੰਦੀ ਆ ਜੰਗਲਾਂ ਦੇ ਵਿੱਚ। ਪਰ ਉਹਨਾਂ ਨੂੰ ਇਹਨਾਂ ਦੀ ਭਾਸ਼ਾ ਨਹੀਂ ਆਉਂਦੀ ਹੁੰਦੀ, ਵੀਰੱਪਣ ਵਰਗਿਆਂ ਦੀ ਲੋਕਲ ਭਾਸ਼ਾ ਨਾ ਆਉਣ ਕਰਕੇ 20 ਤੋਂ ਵੱਧ BSF ਵਾਲੇ ਮਰ ਜਾਂਦੇ ਆ ਤੇ ਪਰ ਉਸ ਤੋਂ ਬਾਅਦ ਇਹਨਾਂ ਨੂੰ ਹਟਾ ਦਿੱਤਾ ਜਾਂਦਾ। ਇੱਕ ਪੁਲਿਸ ਅਧਿਕਾਰੀ ਹੁੰਦਾ ਗੋਪਾਲ ਕ੍ਰਿਸ਼ਨਾ, ਇਹ ਇਹਨੂੰ ਮਾਰਨਾ ਚਾਹੁੰਦਾ ਹੁੰਦਾ ਵੀਰੱਪਣ ਨੂੰ। 9 ਅਪ੍ਰੈਲ 1993 ਨੂੰ ਉਹਨੂੰ ਪਤਾ ਲੱਗ ਜਾਂਦਾ ਕਿ ਇਹ ਮੈਨੂੰ ਫੜੂਗਾ ਤੇ ਪੋਸਟਰ ਲਾ ਦਿੰਦਾ ਤੇ ਚੈਲੰਜ ਕਰਦਾ ਕਿ ਮੈਨੂੰ ਫੜ ਕੇ ਦਿਖਾ, ਗੰਦੀਆਂ ਗਾਲਾਂ ਵਾਲੇ ਪੋਸਟਰ ਲਾ ਦਿੰਦਾ। ਉਸ ਤੋਂ ਬਾਅਦ ਜਿਹੜਾ ਗੋਪਾਲ ਹੁੰਦਾ ਕ੍ਰਿਸ਼ਨਾ, ਉਹ ਪਲਾਨ ਬਣਾਉਂਦਾ ਤੇ ਲਗਭਗ ਉਹ ਜੰਗਲ 'ਚ 43 ਪੁਲਿਸ ਵਾਲਿਆਂ ਨੂੰ 2 ਬੱਸ ਤੇ ਆਪ ਗੱਡੀ 'ਚ ਬੈਠ ਕੇ ਉਹਨੂੰ ਫੜਨ ਜਾਂਦਾ 43 ਪੁਲਿਸ ਵਾਲਿਆਂ ਨਾਲ, ਤੇ ਇਹਨਾਂ ਨਾਲ 12-13 ਮੁਖਬਰ ਵੀ ਹੁੰਦੇ ਨੇ ਪੁਲਿਸ ਦੇ। ਤੇ ਜਾਈ ਜਾਂਦਾ ਹੁੰਦਾ, ਰਾਹ ਦੇ ਵਿੱਚ ਗੱਡੀ ਖਰਾਬ ਹੋ ਜਾਂਦੀ ਹੈ ਤੇ ਇਹ ਬੱਸ ਦੇ ਵਿੱਚ ਬੈਠ ਜਾਂਦਾ। ਬੱਸ ਦੇ ਵਿੱਚ ਇਹਦੇ ਨਾਲ 14 ਮੁਖਬਰ ਹੁੰਦੇ ਨੇ ਤੇ 6 ਪੁਲਿਸ ਵਾਲੇ ਹੁੰਦੇ ਨੇ ਹੋਰ, ਲਗਭਗ ਮਤਲਬ 22 ਬੰਦੇ ਹੁੰਦੇ ਨੇ ਇਹ। ਪਰ ਵੀਰੱਪਣ ਨੂੰ ਇਸ ਦੀ ਵੀ ਉੱਗ ਸੁੱਗ ਮਿਲ ਜਾਂਦੀ ਹੈ ਤੇ ਉਹ ਪਹਿਲਾਂ ਹੀ ਬਰੂਦ ਵਿਛਾ ਕੇ ਰੱਖ ਦਿੰਦਾ। ਜਦੋਂ ਹੀ ਵੈਨ ਉੱਥੇ ਤੱਕ ਪਹੁੰਚਦੀ ਆ, ਵੈਨ ਸਾਰੀ ਪਰਖੱਚੇ ਉੱਡ ਜਾਂਦੇ ਨੇ ਤੇ 22 ਦੇ 22, ਜਿਹਦੇ ਵਿੱਚ ਮੁਖਬਰ, ਪੁਲਿਸ ਵਾਲੇ, ਤੇ ਪਹਿਲੀ ਵਾਰੀ ਵੀਰੱਪਣ ਨੇ ਇਕੱਠੇ ਇੰਨੇ ਬੰਦੇ ਮਾਰੇ ਸੀਗੇ। ਇਸ ਤੋਂ ਬਾਅਦ ਇਸ ਦੇ ਪਿੱਛੇ ਕਰਨਾਟਕ, ਤਾਮਿਲਨਾਡੂ ਤੇ ਕੇਰਲਾ ਦੀ ਪੁਲਿਸ ਲੱਗ ਜਾਂਦੀ ਹੈ ਵੀ ਇਸ ਨੂੰ ਹਰ ਕੀਮਤ ਤੇ ਫੜਨਾ ਹੀ ਫੜਨਾ।
ਉਸ ਤੋਂ ਬਾਅਦ ਇੱਕ ਹੋਰ ਟਾਸਕ ਫੋਰਸ ਬਣਾਈ ਜਾਂਦੀ ਆ, ਪਰ ਉਹਨਾਂ ਟਾਈਮਾਂ ਦੇ ਵਿੱਚ 1990 ਦੇ ਵਿੱਚ ਵਿਆਹ ਵੀ ਕਰਾ ਲੈਂਦਾ ਇਹ ਮੁੱਤੂ ਲక్ష్ਮੀ ਨਾਂ ਦੀ ਔਰਤ ਦੇ ਨਾਲ, ਜਿਹੜੀ ਹੁਣ 22 ਬੰਦਿਆਂ ਵਾਲੀ ਮਾਰਨ ਦੀ ਘਟਨਾ ਕੀ ਸੀ 93 ਦੇ ਵਿੱਚ। ਉਸ ਤੋਂ ਬਾਅਦ ਇਹਦੀ ਵਾਈਫ ਨੂੰ ਫੜ ਲੈਂਦੇ ਨੇ ਤੇ ਉਹ 'ਤੇ FIR ਦਰਜ ਕਰ ਦਿੰਦੇ ਨੇ ਇਹਦਾ ਸਾਥ ਦੇਣ ਦੇ ਲਈ, ਤੇ ਹੋਰ ਕਈ ਗੱਲਾਂ ਹੁੰਦੀਆਂ। ਹੁਣ ਇਹ ਵੀ ਪੁਲਿਸ ਤੋਂ ਡਰਨ ਲੱਗ ਜਾਂਦਾ ਕਿਉਂਕਿ ਇਹਦੇ ਇੱਕ ਬੇਟੀ ਹੋ ਜਾਂਦੀ ਆ, ਤੇ ਜੰਗਲ ਦੇ ਵਿੱਚ ਜਦੋਂ ਬੇਟੀ ਰੋਂਦੀ ਆ ਰਾਤ ਨੂੰ ਤਾਂ ਇਹਨੂੰ ਲੱਗਦਾ ਵੀ ਇਹਦੀ ਆਵਾਜ਼ ਕਰਕੇ ਪੁਲਿਸ ਮੇਰੇ ਤੱਕ ਨਾ ਆ ਜੇ, ਤਾਂ ਇਹ ਬੰਦਾ ਐਸਾ ਹੁੰਦਾ ਕਿ ਆਪਦੀ ਬੱਚੀ ਦਾ ਵੀ ਦਮ ਘੋਟ ਕੇ ਉਹਨੂੰ ਮਾਰ ਦਿੰਦਾ, ਜਿਹਦੇ ਕਿ ਲਾਸ਼ ਕਈ ਦਿਨਾਂ ਬਾਅਦ ਪੁਲਿਸ ਨੂੰ ਸੜੀ ਗਲੀ ਮਿਲਦੀ ਆ। 24 ਮਈ 1993 ਨੂੰ 22 ਪੁਲਿਸ ਵਾਲੇ ਮਾਰ ਕੇ 6 ਪੁਲਿਸ ਵਾਲੇ ਹੋਰ ਮਾਰ ਦਿੰਦਾ। ਉਸ ਤੋਂ ਬਾਅਦ ਪੁਲਿਸ ਨਾਲ ਇਹਦਾ ਆਹਮਣਾ ਸਾਹਮਣਾ ਹੁੰਦਾ, ਐਨਕਾਊਂਟਰ, ਤੇ ਇਹਦੇ ਕਈ ਬੰਦੇ ਮਰ ਜਾਂਦੇ ਨੇ, ਜਿਹਦੇ ਵਿੱਚ ਲਗਭਗ 6 ਬੰਦੇ ਮਰਦੇ ਆ ਤੇ ਕੁਛ ਕੁ ਗ੍ਰਿਫਤਾਰ ਹੋ ਜਾਂਦੇ ਨੇ। ਪਰ ਇਹ ਇੰਨੇ ਸਿਦਕ ਦੇ ਪੱਕੇ ਹੁੰਦੇ ਨੇ ਕਿ ਪੁਲਿਸ ਨੂੰ ਕੁਛ ਨਹੀਂ ਦੱਸਦੇ ਤੇ ਕੋਈ ਸਮਝੌਤਾ ਨਹੀਂ, ਤੇ ਮਰੇ ਪਰਿਵਾਰਾਂ ਨੂੰ ਕੋਈ ਪਰਿਵਾਰ ਮੁਆਵਜ਼ਾ ਨਹੀਂ ਲੈਂਦਾ। ਪਰ ਦੂਜੇ ਪਾਸੇ ਵੀਰੱਪਣ ਉਹਨਾਂ ਦੇ ਪਰਿਵਾਰਾਂ ਨੂੰ ਚੰਗਾ ਮੁਆਵਜ਼ਾ ਦਿੰਦਾ। 1990 ਤੋਂ ਲੈ ਕੇ 96, 97, 98, ਮੈਂ ਕਹਿੰਦਾ ਇਹ ਪੁਲਿਸ ਵਾਲਿਆਂ ਨੂੰ ਮਾਰਦਾ ਜਿੱਥੇ ਵੀ ਮਿਲਦੇ ਆ। ਇੱਕ ਐਨਕਾਊਂਟਰ ਵਿੱਚ 1996 ਦੇ ਵਿੱਚ ਇਹ 19 ਪੁਲਿਸ ਵਾਲੇ ਮਾਰਦਾ। ਉਸ ਤੋਂ ਬਾਅਦ 1996 ਦੇ ਵਿੱਚ ਇਹਦੇ ਭਰਾ ਅਰਜੁਨ ਨੂੰ ਗ੍ਰਿਫਤਾਰ ਕਰ ਲੈਂਦੇ ਨੇ, ਜਿਹੜਾ ਕਿ ਇਹ ਜੇਲ੍ਹ ਦੇ ਵਿੱਚ ਹੀ ਸੁਸਾਈਡ ਕਰ ਲੈਂਦਾ। ਉਸ ਦਾ ਬਦਲਾ ਲੈਣ ਦੇ ਲਈ ਇੱਕ ਪੁਲਿਸ ਅਧਿਕਾਰੀ ਤੇ ਕਾਂਸਟੇਬਲ ਨੂੰ ਮਾਰ ਦਿੰਦਾ ਤੇ ਇੱਕ ਪੱਤਰਕਾਰ, ਫੋਟੋਗ੍ਰਾਫਰ, ਜਿਹੜਾ ਵੀ ਇਹਨੂੰ ਲੱਗਦਾ ਯਾਰ, ਉਹ ਉਹਨੂੰ ਚੱਕ ਦਿੰਦਾ। 1990 ਤੋਂ ਲੈ ਕੇ ਹੁਣ ਤੱਕ ਇਹਨੇ ਧੂੜਾਂ ਪੱਟੀਆਂ ਹੋਈਆਂ ਸੀ, ਕੋਈ ਪੁਲਿਸ ਵਾਲਾ ਨੂੰ ਫੜ ਨਹੀਂ ਸਕਿਆ ਸੀ, ਕੋਈ ਰਾਜ ਦੀ ਪੁਲਿਸ। ਉਸ ਤੋਂ ਬਾਅਦ ਜੀ 30 ਜੂਨ 2000 ਦੇ ਵਿੱਚ ਇਹ ਕੰਨੜ ਦੇ ਸੁਪਰਸਟਾਰ, ਉਸ ਟਾਈਮ ਦੇ ਕੰਨੜ ਇੰਡਸਟਰੀ ਦੇ, ਜਿਵੇਂ ਅੱਜ ਕੱਲ੍ਹ ਲੰਬੂ, ਆਪਣੇ ਲੰਬੂ ਦਾ ਰੁਤਬਾ ਬਾਲੀਵੁੱਡ ਦੇ ਵਿੱਚ ਆਪਾਂ ਕਹਿ ਲਈਏ ਜਾਂ ਵੱਡੇ ਵੱਡੇ ਫਿਲਮ ਸਟਾਰਾਂ ਦਾ, ਉਸੇ ਤਰ੍ਹਾਂ ਰਾਜ ਕੁਮਾਰ ਦਾ ਸੀ, ਤੇ ਇਹਨੂੰ ਕਿਡਨੈਪ ਕਰ ਲੈਂਦਾ। ਉਹਨੂੰ ਛੱਡਣ ਦੇ, ਜਦੋਂ ਉਹਨੂੰ ਕਿਡਨੈਪ ਕਰ ਲੈਂਦਾ, ਲੋਕ ਸੜਕਾਂ ਤੇ ਆ ਜਾਂਦੇ ਆ ਤੇ ਤਾਮਿਲਨਾਡੂ ਸਰਕਾਰ ਪ੍ਰੈਸ਼ਰ ਹੁੰਦਾ ਤੇ ਹੜਕੰਪ ਮਚ ਜਾਂਦਾ ਪੂਰਾ, ਮੈਂ ਕਹਿੰਦਾ ਵੀ। ਉਸ ਤੋਂ ਬਾਅਦ ਇੱਕ ਪੱਤਰਕਾਰ ਨੂੰ ਭੇਜਿਆ ਜਾਂਦਾ ਇਹਦੇ ਨਾਲ ਗੱਲਬਾਤ ਕਰਨ ਲਈ। ਗੱਲਬਾਤ ਦੇ ਵਿੱਚ ਇਹ ਦੱਸਦਾ, ਕਹਿੰਦਾ ਵੀ ਜੇ ਕਰਨਾਟਕ ਦੇ ਹੱਕ ਵਿੱਚ ਕੀਤਾ ਜਾਵੇ ਜਿਹੜੀ ਕਾਵੇਰੀ ਨਦੀ ਆ, ਤੇ ਕਰਨਾਟਕ ਦੇ ਵਿੱਚ ਜਿਹੜੀ ਤਾਮਿਲ ਭਾਸ਼ਾ ਉਹ ਸੈਕੰਡ ਅਫੀਸ਼ੀਅਲ ਲੈਂਗੁਏਜ ਡਿਸਾਈਡ ਕੀਤੀ ਜਾਵੇ ਤੇ ਕੁਛ ਕੁ ਕੈਦੀਆਂ ਦੇ ਛੱਡਣ ਦੀ ਰਿਹਾਈ। ਪੁਲਿਸ ਇਹ ਤਾਂ ਨਹੀਂ ਛੱਡਦੀ, ਇਹਦੀ ਕੋਈ ਮੰਗ ਨਹੀਂ ਮੰਨਦੀ, ਪਰ ਉਸ ਤੋਂ ਬਾਅਦ ਇਹ 180, 108 ਦਿਨਾਂ ਬਾਅਦ ਉਸ ਸੁਪਰਸਟਾਰ ਨੂੰ ਛੱਡ ਦਿੰਦਾ। ਪਰ ਬਾਅਦ ਦੇ ਵਿੱਚ ਖੁਲਾਸਾ ਹੁੰਦਾ ਕਿ ਪੁਲਿਸ ਨੇ 20 ਕਰੋੜ ਦਿੱਤੇ ਸੀਗੇ ਇਸ ਸਮਝੌਤੇ ਦੇ ਲਈ। ਉਸ ਤੋਂ ਬਾਅਦ ਜੀ 2002 ਦੇ ਵਿੱਚ ਇੱਕ ਕਿਡਨੈਪਿੰਗ ਹੋਰ ਕਰਦਾ ਐਚ ਨਾਗੱਪਾ, ਜਿਹੜਾ ਕਿ ਕਰਨਾਟਕ ਦਾ ਪੂਰਵ ਮੰਤਰੀ ਹੁੰਦਾ। 1996 ਤੋਂ ਲੈ ਕੇ 1999 ਤੱਕ ਉਹ ਮਿਨਿਸਟਰ ਰਿਹਾ ਸੀ, ਉਹਨੂੰ ਕਿਡਨੈਪ ਕਰ ਲੈਂਦਾ। ਤੇ ਉਸ ਤੋਂ ਬਾਅਦ ਤਿੰਨ ਰਾਜਾਂ ਦੀ ਪੁਲਿਸ ਇਸ ਦੇ ਮਗਰ ਲੱਗ ਜਾਂਦੀ ਆ, ਪਰ ਇਹਦੀ ਕੋਈ ਵੀ ਸ਼ਰਤ ਮੰਨਣ ਤੋਂ ਇਨਕਾਰ ਕਰ ਦਿੰਦੇ ਨੇ। ਉਸ ਤੋਂ ਬਾਅਦ ਜੀ ਕਈ ਮਹੀਨਿਆਂ ਬਾਅਦ ਉਸ ਦੀ, ਐਚ ਨਗੱਪਾ ਦੀ ਲਾਸ਼ ਮਿਲਦੀ ਹੈ ਨਦੀ ਦੇ ਕੋਲੋਂ।
ਜੈਲਲਿਤਾ ਜਿਹੜੀ ਕਿ ਉਸ ਟਾਈਮ ਦੀ ਮੰਤਰੀ ਹੁੰਦੀ ਆ, ਇੱਕ ਨਵੀਂ ਟਾਸਕ ਫੋਰਸ ਬਣਾਉਂਦੀ ਹੈ ਤੇ 2001 ਦੇ ਵਿੱਚ IPS ਆਉਂਦਾ ਇੱਕ ਵਿਜੇ ਕੁਮਾਰ। ਉਹਦਾ ਕੰਮ ਹੁੰਦਾ ਇਹਨੂੰ ਖਤਮ ਕਰਨਾ ਕਿਸੇ ਵੀ ਕੀਮਤ ਤੇ, ਕਿਉਂਕਿ ਹੁਣ ਤੱਕ ਇਹ 150 ਪੁਲਿਸ ਵਾਲਾ ਮਾਰ ਚੁੱਕਿਆ ਸੀ ਤੇ ਲਗਭਗ ਪੁਲਿਸ ਦੇ 100 ਕਰੋੜ ਰੁਪਈਆ ਇਹ 'ਤੇ ਖਰਾਬ ਹੋ ਚੁੱਕਿਆ ਸੀਗਾ। ਕਿਉਂਕਿ ਇਹਦਾ ਜਿਹੜਾ ਤੰਤਰ ਸੀਗਾ ਨਾ, ਇਹਦਾ ਖੂਫੀਆ ਤੰਤਰ ਹਰ ਇੱਕ, ਮੈਂ ਕਹਿੰਦਾ ਹਰੇਕ ਥਾਂ ਤੇ ਬੈਠਾ ਸੀਗਾ, ਪੁਲਿਸ 'ਚ ਵੀ ਸੀਗੇ, ਹਰ ਥਾਂ ਤੇ ਸੀਗੇ। ਉਸ ਤੋਂ ਬਾਅਦ ਜੀ ਇਹਨੂੰ ਪਬਲਿਸਿਟੀ ਦਾ ਬਹੁਤ ਸ਼ੌਂਕ ਸੀਗਾ, ਇੰਟਰਵਿਊ ਬਹੁਤ ਦਿੰਦਾ ਸੀਗਾ। ਉਸੇ ਟਾਈਮ ਤੇ ਵਿਜੇ ਕੁਮਾਰ ਨੇ ਇਹਦੀਆਂ ਕੁਛ ਕੁ ਇੰਟਰਵਿਊ ਦੇਖੀਆਂ ਤੇ ਉਹਨੇ ਨੋਟ ਕੀਤਾ ਕੱਲੀ ਕੱਲੀ ਚੀਜ਼ ਕਿ ਇਹਨੂੰ ਅਖਬਾਰ ਪੜ੍ਹਨ ਦੇ ਵਿੱਚ ਦਿੱਕਤ ਆ ਰਹੀ ਆ। ਤਾਂ ਇਹ ਕੀ ਕਰਦੇ ਆ, ਕੁਛ ਪੁਲਿਸ ਵਾਲੇ ਇਹਦੇ ਗੈਂਗ ਦੇ ਵਿੱਚ ਸ਼ਾਮਲ ਕਰ ਦਿੰਦੇ ਆ, ਜਿਹੜੇ ਕਿ ਕੱਲੀ ਕੱਲੀ ਖਬਰ ਪੁਲਿਸ ਤੱਕ ਲੈ ਕੇ ਆਉਣ। ਤੇ ਉਸੇ ਟਾਈਮ 'ਚ ਇਹ ਉਹ 'ਤੇ ਜ਼ੋਰ ਪਾਉਂਦੇ ਆ ਕਿ ਤੁਹਾਡੀ ਅੱਖ ਦੇ ਵਿੱਚ ਪ੍ਰੋਬਲਮ ਆ, ਤੁਹਾਨੂੰ ਆਪਰੇਸ਼ਨ ਵਗੈਰਾ ਕਰਾ ਲੈਣਾ ਚਾਹੀਦਾ। ਪਰ ਆਪਰੇਸ਼ਨ ਕਰਾਉਣ ਲਈ ਬਾਹਰ ਜਾਣਾ ਪੈਣਾ ਸੀ ਤੇ ਉਹਦੇ ਲਈ ਭੇਸ ਬਦਲਣਾ ਪੈਣਾ ਸੀਗਾ। ਤੇ ਇਸ ਨੂੰ ਉਹਦੀਆਂ ਮੁੱਛਾਂ ਨਾਲ ਬਹੁਤ ਪਿਆਰ ਸੀ, ਪਰ ਇਹਨੂੰ ਕਟਵਾਉਣੀਆਂ ਪਈਆਂ। ਤੇ ਪੁਲਿਸ ਵਾਲੇ ਜਿਹੜੇ ਕਿ ਗੈਂਗ ਦੇ ਵਿੱਚ ਹੁੰਦੇ ਨੇ, ਇਹਨੂੰ ਕਹਿੰਦੇ ਨੇ ਵੀ ਆਪਾਂ ਐਂਬੂਲੈਂਸ ਦਾ ਇੰਤਜ਼ਾਮ ਕਰ ਲਾਂਗੇ, ਆਪਾਂ ਤੁਹਾਡਾ ਇਲਾਜ ਕਰਾ ਦਾਂਗੇ। ਇਹ ਮੰਨ ਵੀ ਜਾਂਦਾ, ਦਿਮਾਗ 'ਚ ਕੋਈ ਗੱਲ ਨਹੀਂ ਹੁੰਦੀ ਨਾ। ਉਸ ਤੋਂ ਬਾਅਦ ਜੀ ਇਹ ਮੁੱਛਾਂ ਕਟਾ ਕੇ ਆਪਦੀਆਂ, ਜਿਹਦਾ ਕਿ ਡਰਾਈਵਰ ਹੀ ਵੀ ਪੁਲਿਸ ਵਾਲਾ ਹੁੰਦਾ ਇਹਦੇ ਗੈਂਗ ਦੇ ਵਿੱਚ, ਉਸ ਐਂਬੂਲੈਂਸ ਨੂੰ ਖੜ੍ਹੀ ਹੁੰਦੀ ਆ ਇਹ, ਇਹ ਜਾ ਕੇ ਉਸ ਐਂਬੂਲੈਂਸ ਦੇ ਵਿੱਚ ਬਹਿ ਜਾਂਦਾ ਤੇ ਨਾਲ ਇਹਦੇ ਤਿੰਨ ਸਾਥੀ ਹੁੰਦੇ ਨੇ। ਪਰ ਇਹਨੂੰ ਨਹੀਂ ਪਤਾ ਹੁੰਦਾ ਕਿ ਜਿਹੜਾ ਇਹ ਪੁਲਿਸ ਦੁਆਰਾ ਹੀ ਵੈਨ ਖੜ੍ਹਾਈ ਗਈ ਆ ਤੇ ਫਸੂਗਾ। ਅੱਗੇ ਜਾ ਕੇ ਵਿਜੇ ਕੁਮਾਰ ਦਾ ਜਿਹੜਾ ਪੁਲਿਸ ਜਿਹੜਾ ਲੱਗਿਆ ਹੁੰਦਾ, ਉੱਥੋਂ ਜਦੋਂ ਵੈਨ ਪਹੁੰਚ ਜਾਂਦੀ ਆ ਤਾਂ ਉਹ ਡਰਾਈਵਰ ਉਤਰ ਕੇ ਪੁਲਿਸ ਵਾਲੇ ਪਾਸੇ ਭੱਜ ਲੈਂਦਾ। ਤੇ ਉਸ ਤੋਂ ਬਾਅਦ ਵਿਜੇ ਕੁਮਾਰ ਉੱਚੀ ਦੇਣੇ ਬੋਲਦਾ ਕਿ ਵੀਰੱਪਣ, ਤੂੰ ਆਪਦੇ ਆਪ ਨੂੰ ਸਰੈਂਡਰ ਕਰ ਦੇ, ਤੈਨੂੰ ਪੁਲਿਸ ਨੇ ਸਾਰੇ ਪਾਸਿਓਂ ਘੇਰ ਲਿਆ। ਜਵਾਬੀ ਕਾਰਵਾਈ 'ਚ ਵੀਰੱਪਣ ਗੋਲੀ ਚਲਾਉਂਦਾ ਅੰਦਰੋਂ ਤੇ ਉਸ ਦੇ ਬਦਲੇ 20 ਮਿੰਟ ਪੁਲਿਸ ਵਾਲੇ ਲਗਭਗ 338 ਰੌਂਦ ਮਾਰਦੇ ਆ ਵੈਨ ਤੇ। ਆਹ ਵੈਨ ਹੁੰਦੀ ਆ ਜੀ ਜਿਹਦੇ ਵਿੱਚ ਵੀਰੱਪਣ ਹੁੰਦਾ। 20 ਮਿੰਟ ਚੱਲੀ ਫਾਇਰਿੰਗ ਦੇ ਵਿੱਚ। ਉਸ ਤੋਂ ਬਾਅਦ ਜਦੋਂ ਸ਼ਾਂਤੀ ਹੋ ਜਾਂਦੀ ਹੈ, ਕੋਈ ਹਿੱਲ ਜੁਲ ਨਹੀਂ ਹੁੰਦੀ, ਤਾਂ ਪੁਲਿਸ ਵਾਲੇ ਜਾ ਕੇ ਦੇਖਦੇ ਆ, ਅੰਦਰ ਵੀਰੱਪਣ ਤੇ ਉਹਦੇ ਤਿੰਨ ਸਾਥੀ ਮਰੇ ਪਏ ਹੁੰਦੇ ਨੇ। ਪੁਲਿਸ ਨੂੰ ਹਜੇ ਵੀ ਯਕੀਨ ਨਹੀਂ ਹੁੰਦਾ। ਉਸ ਤੋਂ ਬਾਅਦ ਇਹਨੂੰ ਹਸਪਤਾਲ ਚੈੱਕ ਕਰਾਉਣ ਲਈ ਭੇਜਿਆ ਜਾਂਦਾ ਕਿ ਬੰਦਾ ਮਰ ਗਿਆ ਕਿ ਨਹੀਂ। ਸੋ ਇਸ ਤਰ੍ਹਾਂ ਹੁੰਦਾ ਜੀ ਵੀਰੱਪਣ ਦਾ ਅੰਤ, ਜਿਹਦੇ ਤੇ ਹੁਣ ਆਪਾਂ ਗੱਲ ਕਰੀਏ ਜੀ, ਆਪਦੀ ਜ਼ਿੰਦਗੀ ਦੇ ਵਿੱਚ ਲਗਭਗ 200 ਬੰਦਾ ਮਾਰਿਆ ਸੀਗਾ, ਜਿਹਦੇ ਵਿੱਚ 180 ਪੁਲਿਸ ਵਾਲੇ ਸੀਗੇ, 3000 ਹਾਥੀ ਮਾਰੇ ਸੀਗੇ ਤੇ 150 ਕਰੋੜ ਚੰਦਨ ਦੀ ਇਸ ਨੇ ਤਸਕਰੀ ਕੀਤੀ ਸੀ। ਸੇ ਪੁਲਿਸ ਦੇ 750 ਕਰੋੜ ਇਸ ਨੂੰ ਫੜਨ ਫੜਨ ਲਈ ਖਰਚ ਆਏ ਸੀਗੇ ਤੇ ਜਿਹੜੀ ਇਨਾਮ ਦੀ ਰਾਸ਼ੀ ਸੀਗੀ 50 ਕਰੋੜ ਤੋਂ ਵੀ ਵੱਧ ਲਾਇਆ ਸੀ ਵੀ ਇਸ ਬੰਦੇ ਨੂੰ ਕੋਈ ਫੜ ਕੇ ਦੇਵੇ 50 ਕਰੋੜ ਰੁਪਈਆ ਉਸ ਟਾਈਮ ਦਾ ਜਿਹੜਾ ਲਾਇਆ ਸੀਗਾ।
ਹੁਣ ਗੱਲ ਕਰੀਏ ਅੱਜ, ਕਿਉਂਕਿ ਇਹਦੇ ਪਰਿਵਾਰ ਦੇ ਵਿੱਚ ਦੋ ਬੇਟੀਆਂ ਹੈਗੀਆਂ ਨੇ ਹੋਰ, ਜਿਹਨੇ ਕਿ ਇਹਨਾਂ ਵਿੱਚ ਇੱਕ ਬੇਟੀ ਵਿਦਿਆ ਰਾਣੀ ਨੇ BJP join ਕੀਤੀ ਸੀ 2020 ਦੇ ਵਿੱਚ ਤੇ ਯੂਥ ਵਿੰਗ ਦੀ ਪ੍ਰਧਾਨ ਵੀ ਬਣੀ ਸੀਗੀ, ਜਿਹਦਾ ਕਿ ਵਿਰੋਧ ਵੀ ਬਹੁਤ ਹੋਇਆ ਸੀ। ਪਰ ਵੀਰੱਪਨ ਨੂੰ ਯਾਦ ਕੀਤਾ ਜਾਊਗਾ ਬੇਸ਼ੱਕ ਕਿਵੇਂ ਵੀ ਹੈ। ਤੁਸੀਂ ਜ਼ਰੂਰ ਕਮੈਂਟ ਕਰਿਓ ਕਿੱਦਾਂ ਦਾ ਬੰਦਾ ਸੀ, ਕੀ ਆਪਦੀ ਇਹ ਲੈਂਗੁਏਜ ਬਚਾਉਣ ਦੇ ਲਈ ਜਾਂ ਆਪਦੇ ਹੱਕਾਂ ਲਈ ਲੜਦਾ ਸੀਗਾ ਆਪਦੇ ਲੋਕਾਂ ਲਈ, ਜਾਂ ਫਿਰ ਕੀ ਗੱਲ ਸੀਗਾ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ, ਧੰਨਵਾਦ।